ਸਰਡੂਨ ਦਾਖਾੜੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਦਾਖਾ ਥਾਣਾ ਦੇ ਡੀਐਸਪੀ ਵਿਰਿੰਦਰ ਸਿੰਘ ਖੋਸਾ ਦੀ ਅਗਵਾਈ ਹੇਠ ਐਸਐਚਓ ਅਮਰਤਪਾਲ ਸਿੰਘ ਦੀ ਟੀਮ ਵੱਲੋਂ ਪਿਛਲੇ ਦਿਨੀ ਐਕਟਵਾ ਮੋਬਾਈਲ ਫੋਨ ਅਤੇ ਪੈਸੇ ਖੋਣ ਵਾਲੇ ਤਿੰਨ ਨੌਜਵਾਨਾਂ ਨੂੰ ਟ੍ਰੇਸ ਕਰਕੇ ਉਹਨਾਂ ਵਿੱਚੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸਬੰਧੀ ਅੱਜ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ ਲੁਧਿਆਣਾ ਦੇ ਅੱਤੀ ਦੇ ਥਾਣੇ ਹਦਕਾ ਵਿਖੇ ਕੱਲ ਸਾਨੂੰ ਕਮਲਜੀਤ ਕਮਾਲ ਜੋ ਵੀ ਫਲੋਰ ਦਾ ਰਹਿਣ ਵਾਲਾ ਸਕੂਲ ਇਨਫੋਰਮੇਸ਼ਨ ਭੇਜੀ ਸੀ ਕਿ ਜਦੋਂ ਉਹ ਆਪਣੀ ਐਕਟਿਵਾ ਤੇ ਲੁਧਿਆਣਾ ਫਰੋਜ਼ਪੁਰ ਰੋਡ ਤੇ ਜਾ ਰਿਹਾ ਸੀ ਤਾਂ ਸਾਹਮਣੇ ਤਿੰਨ ਨੌਜਵਾਨ ਉਸ ਨੂੰ ਰੋਕਦੇ ਹਨ ਜੋ ਕਿ ਤਲਵਾਰ ਹਥਿਆਰ ਦੀ ਲੋਕ ਦੇ ਉਸ ਕੋਲ ਉਸ ਦੀ ਐਕਟਿਵਾ ਉਸ ਦਾ ਮੋਬਾਈਲ ਫੋਨ ਤੇ 4500 ਰੁਪਏ ਲਓਗੇ ਉਹ ਤੋਂ ਫਰਾਰ ਹੋ ਜਾਂਦਾ ਇਸ ਤੋਂ ਬਾਅਦ ਅਸੀਂ ਉਸਨੇ ਪਿਆਨਾ ਤੇ 309 4 ਜੋ ਕਿ ਡਾਕੀ ਦੀ ਧਾਰਾ ਰੋਬਰੀ 111 ਬੀ ਐਨ ਐਸ ਜੋ ਕਿ ਆਰਗੇਨਾਈਜ਼ ਵਿਰੋਧ ਦੇ ਤਰ੍ਹਾਂ ਕੰਮ ਕਰਨ ਦੀ ਧਾਰਾ 3 5 ਬੀ ਐਨ ਐਸ ਦੇ ਤਹਿਤ ਟਿਕਮ ਕਾਰਨਾ ਰਜਿਸਟਰ ਦਸੋ ਇਸ ਤੋਂ ਬਾਅਦ ਸਾਡੇ ਐਸ ਐਚਓ ਦਾਖਾ ਤਿੰਨ ਦੀ ਪੂਰੀ ਟੀਮ ਨੇ ਬੜੀ ਮਿਹਨਤ ਦੇ ਨਾਲ 24 ਘੰਟੇ ਦੇ ਅੰਦਰ ਜੋ گرو ਆ ਉਸਦੇ ਤਿੰਨੋਂ ਬੰਦਿਆਂ ਨੂੰ ਰੀਸ ਕਰ ਲਿਆ ਜਿਸ ਵਿੱਚ ਸੁਖਣ ਸਿੰਘ ਪੁਰਸਪੂ ਵਾਸੀ ਬਦੋਆ ਪਿਸੋਲਾਗਾ ਜਸਪ੍ਰੀ ਸਿੰਘ ਉਫ ਜਸਾ ਵਾਸੀ ਬਦੋਆ ਤੇ ਸਾਗਰ ਪੁੱਤਰ ਮੁੰਬੀਰ ਵਾਸੀ ਬਦੋਆ ਇਹਨਾਂ ਦੋਨਾਂ ਦੋਸ਼ੀਆਂ ਨੂੰ ਪ੍ਰੇਸ਼ ਕੀਤਾ ਤੇ ਇਹਨਾਂ ਚ ਦੋ ਦੋਸ਼ੀ ਜੋ ਸੁਖਪੰਨ ਤੇ ਜਸਪ੍ਰੀ ਦਾ ਇਹਨਾਂ ਦੋਨੋਂ ਨੂੰ ਕਾਬੂ ਕਰ ਲਏਗਾ ਇਹਨਾਂ ਤੋਂ ਅਸੀਂ ਅਗਲੀ ਵੀ ਪੁਛਕਿਸ਼ ਤੇ ਇਹਨਾਂ ਕੋਲ ਜੋ ਕੋਈ ਵੀ ਐਕਟਵਾ ਉਪਰਾਮ ਕਰੀਏ ਜੋ ਕੋਈ ਵੀ ਫੋਨ ਹੋ ਵੀ ਇਹਨਾਂ ਕੋਲ ਬਰਾਮਦ ਹੋ ਗਿਆ ਵਾ ਤੇ ਅੱਜ ਇਹਨਾਂ ਨੂੰ ਅਸੀਂ ਕਰੋੜ ਦਾ ਵਜ਼ ਪੇਸ਼ ਕਰ ਰਹੇ ਹਾਂ ਬਾਕੀ ਇਹਨਾਂ ਨੇ ਹੋਰ ਵੀ ਕਈ ਵਾਰ ਦੰਦਾ ਜੋ ਸਾਡੇ ਏਰੀਆ ਜਿੱਤੇ ਉਹਨਾਂ ਬਾਰੇ ਸਾਨੂੰ ਦੱਸਿਆ ਵਾ ਇਹਨਾਂ ਦੇ ਖਿਲਾਫ ਪਹਿਲਾਂ ਵੀ ਨੁਕਤਾ ਰਖਾਉਂਦੇ ਚੋਰੀਆਂ ਦੇ ਰੇਲਵੇ ਸਟੇਸ਼ਨ ਤੋਂ ਚੋਰੀ ਕਰਨ ਦੇ ਅਲੱਗ-ਅਲੱਗ ਤਰ੍ਹਾਂ ਦੇ ਪਾਣੀ ਨੂੰ ਕਰਨ ਦੇ ਦਰਜ ਸੋ ਇਹ ਇਹ ਪੂਰਾ ਆਰਗੇਨਾਈਜ਼ਡ ਗੈਂਸੀ ਜੋ ਵਕ ਵਕ ਸਮੇਂ ਤੇ ਲੋਕਾਂ ਕੋਲੋਂ ਰਸਤੇ ਤੇ ਰੋਕ ਕੇ ਉਹਨਾਂ ਨੂੰ ਲੋਕਾਂ ਕੋਲੋਂ ਵੀ ਕਰਦੇ ਸਨ ਤੇ ਉਹਨਾਂ ਨੂੰ ਘਰੋਂ ਦੇ ਤਮ ਭਾਵੇਂ ਐਕਟ ਵੀ ਕਰਦੇ ਸਨ ਇਸ ਕਰਕੇ ਇਸ ਲੋਕਾਂ ਦੀ ਸੇਫਟੀ ਸਿਕਿਉਰਿਟੀ ਵਾਸਤੇ ਸਾਡੀ ਪੁਲਿਸ ਨੂੰ ਕੁਝ ਕਰਨੀ ਹੈ ਕਿ ਫਿਰ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਕਿੱਟਨਾ ਸਾਹਮਣੇ ਆਉਂਦੀ ਹੈ ਤਾਂ ਉਸ ਪੁਲਿਸ ਦੀ ਧਿਆਨ ਵਿੱਚ ਲੈ ਕੇ ਤਾਂ ਕਿ ਇਹ ਜਿਹੜੇ ਗਰੌਂਡ ਪਾਬੂ ਕਰਕੇ ਅਸੀਂ ਇੱਕ ਪੀਸਫੁਲ ਤੇ ਲਾਡ ਵਧੀਆ ਤਰੀਕੇ ਨਾਲ ਰਹਸਾਂ ਥੈਂਕ ਯੂ